ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵਾ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਗੁਰਦੁਆਰਾ ਬਾਬਾ ਬਾਲਾ ਜੀ ਸ਼ਿਵਪੁਰੀ ਵਿਖੇ ਪਹੁੰਚ ਗਏ ਆ, ਰਾੜਾ ਸਾਹਿਬ ਵਾਲਿਆਂ ਤੋਂ ਚੱਲ ਕੇ, ਗੁਣੇ ਤੋਂ। ਸੋ ਇੱਥੇ ਵੀ ਬਹੁਤ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ। ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਬੇਨਤੀ ਆ ਵੀ ਇਸ ਸਥਾਨ ਤੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ। ਨਾਲ ਦੀ ਨਾਲ ਰਾੜਾ ਸਾਹਿਬ ਵਾਲਿਆਂ ਦੇ ਸਥਾਨ ਤੇ ਵੀ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ। ਸੋ ਇਹ ਕਾਰ ਸੇਵਾ ਵਾਲਿਆਂ ਦੇ ਬਹੁਤ ਵੱਡੇ ਸਥਾਨ ਨੇ। ਇੱਥੇ ਨਾਲ ਸਕੂਲ ਵੀ ਆ। ਸੋ ਬਹੁਤ ਵੱਡੀ ਸੇਵਾ, ਫ੍ਰੀ ਸੇਵਾ ਪੜ੍ਹਾਈ ਦੀ ਹੋਰ। ਸੋ ਜ਼ਰੂਰ ਭਾਈ ਆਉਂਦੇ ਜਾਂਦੇ ਸੇਵਾ ਨਿਭਾ ਕੇ ਜਾਇਆ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।